ਰੇਟ ਆਪਾਂ ਅੱਜ ਨੌਂ ਲੱਖ ਰੁਪਈਆ ਡਿਮਾਂਡ ਲੈ ਕੇ ਪਹੁੰਚੇ ਹਾਂ ਜੀ। ਘਰ ਪੂਰਾ ਵਧੀਆ ਬਣਿਆ ਹੋਇਆ, ਰੋਡ ਦੇ ਉੱਤੇ ਬਣਿਆ ਹੋਇਆ, ਰੇਟ ਵੀ ਪਸੰਦ ਆਊਗਾ, ਘਰ ਵੀ ਪਸੰਦ ਆਊਗਾ। ਪੂਰੀ ਆਪਾਂ ਗੱਲ ਕਰਦੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਕੁਝ ਵੀ ਵੇਚਣ ਵਾਸਤੇ ਆਪਣੇ ਕੋਲੇ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਤੁਹਾਨੂੰ ਮਿਲੇਗਾ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਪੂਰੇ ਵਧੀਆ ਘਰ ਦੀ ਆਪਾਂ ਅੱਜ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਸਿਰਫ ਨੌਂ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਹੈ ਜੀ ਇੱਕ। ਤੇ ਸਾਰੇ ਤੁਸੀਂ ਦੇਖਿਓ ਜਰੂਰ ਵੀਡੀਓ ਨੂੰ, ਤੁਹਾਨੂੰ ਵੀਡੀਓ ਵੀ ਪਸੰਦ ਆਊਗੀ, ਘਰ ਵੀ ਪਸੰਦ ਆਊਗਾ, ਘਰ ਦੀ ਜਗ੍ਹਾ ਵੀ ਪਸੰਦ ਆਊਗੀ। ਬਾਕੀ ਜਿਹੜੀ ਇਹਨਾਂ ਨੂੰ ਜਗ੍ਹਾ ਲੱਗਦੀ ਹੈ ਜੀ, ਮਤਲਬ ਕਿ ਬਾਹਰ ਸੜਕ ਲੱਗਦੀ ਆ, ਮੇਨ ਰੋਡ ਤੇ ਇਹ ਘਰ ਬਣਿਆ ਹੋਇਆ ਸੀ। ਵੀਹ ਫੁੱਟ ਦਾ ਰੋਡ ਲੰਘਦਾ ਗਾ ਫਰੰਟ ਤੇ, ਤੇ ਰੋਡ ਦੇ ਉੱਤੇ ਆਪਾਂ ਨੂੰ ਘਰ ਮਿਲੂਗਾ। ਬਾਕੀ ਘਰ ਦੀ ਆਪਾਂ ਪੂਰੀ ਗੱਲਬਾਤ ਕਰਦੇ ਚੱਲਾਂਗੇ। ਤੇ ਆਪਣੀ ਵੀਡੀਓ ਆਈ ਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਥੋੜ੍ਹੇ ਜਿਹੇ ਕੰਮ ਧੰਦੇ 'ਚ ਉਲਝਿਆ ਹੋਇਆ ਸੀਗਾ, ਤਾਂ ਕਰਕੇ ਵੀਡੀਓ ਨਹੀਂ ਪਾਈ ਗਈ ਸੀ। ਹੁਣ ਰੈਗੂਲਰ ਵੀਡੀਓ ਆਇਆ ਕਰੂਗੀ, ਸਪੋਰਟ ਕਰਿਓ ਫੁੱਲ ਵਟਾ ਫੁੱਲ ਜੀ। ਇਸ ਵੀਡੀਓ ਨੂੰ ਵੀ ਪੂਰੀ ਸਪੋਰਟ ਦਿਓ, ਕਿਉਂਕਿ ਕਈ ਦਿਨਾਂ ਬਾਅਦ ਵੀਡੀਓ ਆਈ ਹੈ, ਸ਼ਾਇਦ ਹਫਤਾ ਤਾਂ ਮੈਨੂੰ ਲੱਗਦਾ ਹੋ ਗਿਆ ਹੋਊਗਾ। ਬਾਕੀ ਨੌਂ ਲੱਖ ਦਾ ਆਪਾਂ ਘਰ ਲੈ ਕੇ ਪਹੁੰਚਿਆ, ਵਧੀਆ ਵੀਡੀਓ ਨਾਲ ਆਪਾਂ ਐਂਟਰੀ ਕੀਤੀ ਆ ਦੁਬਾਰਾ। ਤੁਸੀਂ ਚੈੱਕ ਕਰੋ ਪਹਿਲਾਂ, ਘਰ ਦੇਖੋ ਪਹਿਲਾਂ, ਉਹ ਤੋਂ ਬਾਅਦ ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਚੱਲਦੇ ਹਾਂ ਜੀ। ਬਾਕੀ ਤੁਹਾਨੂੰ ਗਲੀ ਜਿਹੜੀ ਦੱਸ ਹੀ ਦਿੱਤੀ, ਮਤਲਬ ਕਿ ਸੜਕ ਜਿਹੜੀ ਲੱਗਦੀ ਹੈ ਉਹ ਤਾਂ ਤੁਹਾਨੂੰ ਪਤਾ ਲੱਗੇਗੀ ਕਿੰਨੀ ਲੱਗਦੀ ਹੈ। ਨੌਂ ਲੱਖ ਰੁਪਇਆ ਡਿਮਾਂਡ ਹੈ ਜੀ। ਜਗ੍ਹਾ ਦੀ ਆਪਾਂ ਗੱਲ ਕਰੀਏ, ਢਾਈ ਬਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਢਾਈ ਬਿਸਵੇ ਥੋੜ੍ਹੀ ਜਗ੍ਹਾ ਤਾਂ ਹੁੰਦੀ ਨਹੀਂ, ਬਹੁਤ ਜਗ੍ਹਾ ਹੋ ਜਾਂਦੀ ਹੈ। ਵਧੀਆ ਘਰ ਆਪਾਂ ਨੂੰ ਮਿਲ ਜੂਗਾ। ਬਾਕੀ ਤੁਸੀਂ ਆਪ ਹੀ ਚੈੱਕ ਕਰੋ ਜੀ। ਅੱਧਾ ਕੁ ਮਾਲਕ ਨੇ ਵਧੀਆ ਤਿਆਰ ਕਰਵਾ ਰੱਖਿਆ, ਥੋੜ੍ਹਾ ਬਹੁਤਾ ਕੰਮ ਰਹਿੰਦਾ ਗਾ, ਉਹ ਤੁਸੀਂ ਵੀਡੀਓ 'ਚ ਸਾਰਾ ਕੁਛ ਦੇਖ ਹੀ ਰਹੇ ਹੋ ਜੀ। ਜੇ ਤੁਹਾਨੂੰ ਘਰ ਪਸੰਦ ਆਇਆ, ਰੇਟ ਪਸੰਦ ਆਇਆ, ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਬਾਕੀ ਆਪਾਂ ਪੂਰੀ ਦੀ ਪੂਰੀ ਗੱਲਬਾਤ ਚੱਲਦੀ ਚੱਲਦੀ ਵੀਡੀਓ 'ਚ ਕਰ ਹੀ ਰਹੇ ਹਾਂ ਜੀ। ਬਾਕੀ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜੀ ਘਰ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਵੀ ਦੱਸ ਦਿਓ ਜੀ। ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਲਾਜ਼ਮੀ ਕਰ ਦਿਓ। ਜੇ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਲੋਕੇਸ਼ਨ ਮਿਲੂਗੀ ਇਸ ਘਰ ਦੀ, ਟੂਰਾ ਇਹਨਾਂ ਦਾ ਪਿੰਡ ਹੈ ਜੀ, ਟੂਰਾ ਇਹਨਾਂ ਦਾ ਪਿੰਡ ਹੈ। ਮੰਡੀ ਗੋਬਿੰਦਗੜ੍ਹ ਜਿਹੜਾ ਲੱਗਦਾ ਗਾ ਉਹ ਇਹਨਾਂ ਨੂੰ ਬਿਲਕੁਲ ਨਜ਼ਦੀਕ ਲੱਗਦਾ ਜੀ, ਕੋਈ ਜ਼ਿਆਦਾ ਨਹੀਂ ਹੈਗਾ, ਜਮਾਂ ਹੀ ਨਜ਼ਦੀਕ ਹੈ ਜੀ। ਤੇ ਅਮਲੋਹ ਰੋਡ ਤੇ ਆਪਾਂ ਨੂੰ ਮਿਲ ਜੂਗਾ। ਅਮਲੋਹ ਰੋਡ ਤੋਂ ਥੋੜ੍ਹਾ ਕੁ ਹਟਵਾਂ ਇੱਕ ਪਾਸੇ ਪਿੰਡ ਰਹਿ ਜਾਂਦਾ ਇਹਨਾਂ ਦਾ, ਤੇ ਬਹੁਤ ਵਧੀਆ ਆਪਾਂ ਨੂੰ ਇਹ ਮਿਲੂ ਜੀ। ਤੇ ਜਿਹੜਾ ਖੰਨੇ ਨੂੰ ਰੋਡ ਜਾਂਦਾ ਸੀ, ਇਹਨਾਂ ਦੇ ਘਰ ਦੇ ਮੂਹਰ ਦੀ ਲੰਘਦਾ, ਜਿਹੜਾ ਤੁਹਾਨੂੰ ਮੈਂ ਵੀਹ ਫੁੱਟ ਕਿਹਾ ਸੀਗਾ, ਖੰਨੇ ਰੋਡ ਤੇ ਇਹ ਘਰ ਬਣਿਆ ਹੋਇਆ। ਤੁਸੀਂ ਜਾਓਗੇ ਤੁਹਾਨੂੰ ਆਸੇ-ਪਾਸੇ ਦਾ ਮਾਹੌਲ, ਆਸੇ-ਪਾਸੇ ਦੀ ਜਗ੍ਹਾ, ਹਰ ਚੀਜ਼ ਪਸੰਦ ਆਊ। ਬਾਕੀ ਜਿਹੜਾ ਰੋਡ ਆ ਉਹ ਵੀ ਪੂਰਾ ਵਧੀਆ ਜੀ, ਤੇ ਲੋਕੇਸ਼ਨ ਵੀ ਵਧੀਆ, ਘਰ ਵਧੀਆ, ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ।
ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਸੀਂ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਵਧੀਆ ਵੀਡੀਓ ਲੱਗ ਰਹੀ ਹੈ, ਪਸੰਦ ਆ ਰਹੀ ਹੈ, ਜ਼ਰੂਰ ਅੱਗੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਬਾਕੀ ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਉਹ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਨੋਟ ਕਰ ਲਓ ਨਾਲ ਦੀ ਨਾਲ ਹੀ ਸਕਰੀਨ ਤੇ। ਬਾਕੀ ਤੁਹਾਨੂੰ ਮਿਲ ਵੀ ਗਿਆ ਹੋਊਗਾ ਬਾਹਠ ਅੱਠ ਸੌ ਇੱਕ ਜ਼ੀਰੋ ਚੌਦਾਂ ਇਕਾਹਠ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਬਾਹਠ ਅੱਠ ਸੌ ਇੱਕ ਜ਼ੀਰੋ ਚੌਦਾਂ ਇਕਾਹਠ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਕਰੋ ਮਾਲਕ ਨਾਲ ਗੱਲਬਾਤ, ਜਾ ਕੇ ਦੇਖ ਸਕਦੇ ਹੋ। ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਕਰ ਲਿਓ ਤੇ ਜਾ ਕੇ ਦੇਖੋਗੇ ਤੁਹਾਨੂੰ ਘਰ ਪਸੰਦ ਆਊਗਾ, ਘਰ ਦਾ ਰੇਟ ਪਸੰਦ ਆਊਗਾ, ਜਗ੍ਹਾ ਪਸੰਦ ਆਊ ਤੇ ਜਾ ਕੇ ਮਾਲਕ ਨਾਲ ਗੱਲਬਾਤ ਕਰਕੇ ਰੇਟ ਮੁਕਾ ਕੇ ਉਹ ਤੋਂ ਬਾਅਦ ਤੇ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਨਾਲ ਤੁਸੀਂ ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪੇ ਕਰ ਲਿਓ। ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ ਲਾਈਕ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. Daily ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ ਅਲੱਗ-ਅਲੱਗ ਏਰੀਆ ਚੋਂ। ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਚਾਹੀਦਾ ਕਰੋ ਕਮੈਂਟ। ਬਾਕੀ ਜਿੰਨੇ ਤੁਸੀਂ ਪਹੁੰਚੇ ਹੋ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈਗਾ ਜੀ, ਵੇਚਣਾ ਤੁਸੀਂ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਸਪੋਰਟ ਫੁੱਲ ਕਰਿਓ ਜੀ, ਕਈ ਦਿਨਾਂ ਤੋਂ ਆਪਣੀ ਵੀਡੀਓ ਪਹੁੰਚੀ ਆ। ਬਾਕੀ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।